ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਚਾਰਮਾਲਾ ਗ੍ਰੰਥ ਵਿੱਚ ਪੰਡਤ ਕਿਰਪਾਲ ਜੀ ਸੰਤਾਂ ਬਾਰੇ ਲਿਖਦੇ ਹਨ: ਸੰਤ ਕਿਰਪਾਲ ਨਹਿ ਦਰੋਹ ਚਿੱਤ, ਸਹਿਨਸ਼ੀਲਤਾ ਸਾਰ, ਸਮਦਮ ਆਦ ਅਕਾਮ ਮਤ, ਮ੍ਰਿਦੁਲ ਸਰਬ ਉਪਕਾਰ। ਸੰਤ ਉਹ ਹਨ ਜੋ ਕਿ ਅੱਤ ਦਾ ਕਿਰਪਾਲ ਹੈ, ਜਿਸ ਦੇ ਅੰਦਰ ਕੋਈ ਛਲ ਕਪਟ ਨਹੀਂ ਹੈ, ਜੋ ਸਹਿਨਸ਼ੀਲਤਾ ਨਾਲ ਭਰਿਆ ਹੈ ਅਤੇ ਉਹਨਾਂ ਦਾ ਜੀਵਨ ਸ੍ਰੇਸ਼ਟ ਹੈ। ਇਹਨਾਂ ਹੀ ਸੰਤਾਂ ਵਿੱਚੋਂ ਇੱਕ ਸੰਤ ਹਨ ਸੰਤ ਬਾਬਾ ਨੰਦ ਸਿੰਘ ਜੀ। ਸੰਤ ਬਾਬਾ ਨੰਦ ਸਿੰਘ ਜੀ ਉਹ ਸਿੱਖ ਸੰਤ ਹਨ ਜਿਨ੍ਹਾਂ ਨੂੰ ਨਾਨਕਸਰ ਕਲੇਰਾ ਸੰਪਰਦਾਇ ਦੇ ਸੰਸਥਾਪਕ ਵਜੋਂ ਵੀ ਜਾਣਿਆ ਜਾਂਦਾ ਹੈ। ਬਾਬਾ ਨੰਦ ਸਿੰਘ ਜੀ ਦਾ ਜਨਮ 8 ਨਵੰਬਰ 1870 ਨੂੰ ਪੰਜਾਬ ਦੇ ਜਗਰਾਉਂ, ਲੁਧਿਆਣਾ ਜ਼ਿਲ੍ਹੇ ਦੇ ਪਿੰਡ ਸ਼ੇਰਪੁਰ ਵਿਖੇ ਸਰਦਾਰ ਜੈ ਸਿੰਘ ਜੀ ਅਤੇ ਮਾਤਾ ਸਦਾ ਕੌਰ ਜੀ ਦੇ ਘਰ ਹੋਇਆ। ਦੱਸਦੇ ਹਨ ਕਿ ਬੜੀ ਛੋਟੀ ਹੀ ਉਮਰ ਤੋਂ ਹੀ ਆਪ ਜੀ ਧਿਆਨ ਕਰਨ ਦੀ ਪ੍ਰਵਿਰਤੀ ਵਿੱਚ ਪ੍ਰਦਰਸ਼ਿਤ ਕੀਤੀ ਸੀ। ਬਾਬਾ ਨੰਦ ਸਿੰਘ ਜੀ ਨੇ ਆਪਣੇ ਆਪ ਨੂੰ ਸੇਵਾ ਵਿੱਚ ਸਮਰਪਿਤ ਕਰਦੇ ਹੋਏ ਛੋਟੀ ਉਮਰ ਵਿੱਚ ਹੀ ਘਰ-ਬਾਰ ਛੱਡ ਦਿੱਤਾ ਅਤੇ ਫਿਰੋਜ਼ਪੁਰ ਵਿਖੇ ਇੱਕ ਗੁਰਦੁਆਰਾ ਸਾਹਿਬ ਵਿੱਚ ਸੇਵਾ ਸੰਭਾਲੀ ਅਤੇ ਮਹਾਨ ਸੰਤ ਬਾਬਾ ਹਰਨਾਮ ਸਿੰਘ ਜੀ ਦੇ ਚੇਲੇ ਬਣ ਗਏ। ਕੁਝ ਸਮਾਂ ਜੰਗਲਾਂ ਵਿੱਚ ਕੱਟਣ ਤੋਂ ਬਾਅਦ ਪਿੰਡ ਕਲੇਰਾਂ ਦੇ ਨਿਵਾਸੀਆਂ ਨੇ ਆਪ ਜੀ ਨੂੰ ਆਪਣੇ ਪਿੰਡ ਆਉਣ ਦਾ ਸੱਦਾ ਦਿੱਤਾ, ਜਿਸ ਨੂੰ ਕਿ ਆਪ ਜੀ ਨੇ ਸਵੀਕਾਰ ਕਰ ਲਿਆ। ਰਸਤੇ ਵਿੱਚ ਆਪ ਜੀ ਕਲੇਰਾਂ ਅਤੇ ਕਿਉਂਕੇ ਦੇ ਵਿਚਕਾਰ ਇੱਕ ਜਗ੍ਹਾ ਤੇ ਰੁਕ ਗਏ, ਜਿੱਥੇ ਕਿ ਇੱਕ ਖੂਹ ਸੀ। ਬਸ ਇਸੇ ਹੀ ਅਸਥਾਨ ਤੇ ਆਪ ਜੀ ਨੇ ਆਪਣਾ ਡੇਰਾ ਲਾ ਲਿਆ। ਪਿੰਡ ਵਾਲਿਆਂ ਨੇ ਉਸੇ ਹੀ ਜਗ੍ਹਾ ਤੇ ਆਪ ਜੀ ਲਈ ਇੱਕ ਛੋਟੀ ਜਿਹੀ ਝੌਂਪੜੀ ਬਣਾ ਦਿੱਤੀ। ਉਸ ਅਸਥਾਨ ਤੇ ਆਪ ਜੀ ਨੇ ਧਿਆਨ ਸਿਮਰਨ ਸ਼ੁਰੂ ਕਰ ਦਿੱਤਾ। ਇਸ ਜਗ੍ਹਾ ਨੂੰ ਅੱਜਕੱਲ੍ਹ ਨਾਨਕਸਰ ਕਿਹਾ ਜਾਂਦਾ ਹੈ। ਲੰਗਰ ਸੇਵਾ ਨੇੜਲੇ ਪਿੰਡ ਵਾਸੀਆਂ ਦੁਆਰਾ ਪ੍ਰਦਾਨ ਕੀਤੀ ਗਈ, ਜੋ ਕਿ ਅੱਜ ਵੀ ਉਸੇ ਤਰ੍ਹਾਂ ਲਾਗੂ ਹੈ। ਅੱਜ ਵੀ ਲੰਗਰ ਨਾਨਕਸਰ ਵਿੱਚ ਤਿਆਰ ਨਹੀਂ ਕੀਤਾ ਜਾਂਦਾ, ਸਗੋਂ ਆਲੇ ਦੁਆਲੇ ਦੇ ਪਿੰਡਾਂ ਦੀ ਸੰਗਤ ਲੈ ਕੇ ਆਉਂਦੀ ਹੈ। ਬਾਬਾ ਨੰਦ ਸਿੰਘ ਜੀ ਨੇ ਹਮੇਸ਼ਾ ਹੀ ਬੜੇ ਪਿਆਰ ਨਾਲ ਇਸ ਸੰਪਰਦਾ ਦੀ ਸੇਵਾ ਕੀਤੀ ਹੈ। ਆਪ ਜੀ ਨੇ ਹਮੇਸ਼ਾ ਹੀ ਸੰਗਤਾਂ ਨੂੰ ਸੱਚੇ ਸਿੱਖ ਬਣਨ, ਦਾਨ ਕਰਨ, ਸੱਚ ਬੋਲਣ, ਧਿਆਨ ਕਰਨ, ਅਕਾਲ ਪੁਰਖ ਤੇ ਵਿਸ਼ਵਾਸ ਰੱਖਣ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗਣ ਅਤੇ ਉਹਨਾਂ ਦੇ ਸਨਮੁਖ ਹੀ ਅਰਦਾਸ ਕਰਨ ਦੀ ਸਿੱਖਿਆ ਦਿੱਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।